ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਹੁਤ ਚੰਗੀ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਹੁਣੇ ਸੂਈ ਆ ਹਜੇ, ਆ ਬੱਚਾ ਵੀ ਕੰਬੀ ਜਾਂਦਾ, ਮਗਰ ਵੀ ਵੱਛੀ ਆ। ਚੰਗੇ ਦੁੱਧ ਵਾਲੀ ਬਾਈ ਵਹਿੜ ਦੱਸਦਾ, ਬਾਕੀ ਗੱਲਾਂ ਬਾਤਾਂ ਬਾਈ ਨਾਲ ਕਰ ਲੈਣੇ, ਪੁੱਛ ਲੈਣੇ ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਂ ਹਰਜਿੰਦਰ ਕੁਮਾਰ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਫੋਨ 97806 79247।
ਕਿੰਨਵਾਂ ਸੂਆ?
ਇਹ ਤੀਜਾ ਸੂਆ ਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਪਿਛਲੀ ਵਾਰ ਇਹ 23-24 ਕਿਲੋ ਦਿੱਤਾ ਹੈ।
ਦੂਜੇ ਸੂਏ?
ਹਾਂ, ਆਪਾਂ 20 ਕਹਿ ਕੇ ਦੇਵਾਂਗੇ।
ਠੀਕ ਆ, ਕੱਢ ਬਾਹਰ ਨੂੰ। ਦੋਸਤੋ, ਤੀਜਾ ਸੂਆ, ਪਹਿਲੀ ਗੱਲ ਤਾਂ ਮੈਨੂੰ ਵਧੀਆ ਲੱਗੀ ਗੱਲ, ਚੰਗੀ ਨਹੀਂ ਆਮ ਦੂਜਾ ਸੂਆ, ਦੂਜਾ ਸੂਆ, ਗਾਂ ਬੁੱਢੀ ਹੁੰਦੀ ਆ ਬਾਈ, ਦੂਜਾ ਸੂਆ। ਇਹ ਦੂਜਾ ਸੂਆ ਵੀ ਕਹਿ ਕੇ ਚੱਲਦੀ ਸੀ, ਪਰ ਬਾਈ ਕਹਿੰਦਾ ਤੀਜਾ ਸੂਆ। ਵਧੀਆ ਗੱਲ ਹੈ, ਜੋ ਚੀਜ਼ ਸਾਫ਼ ਸੁਥਰੀ ਇਮਾਨਦਾਰੀ ਨਾਲ ਦੱਸੀ, ਵਧੀਆ ਗੱਲ ਹੈ, ਐਪਰੀਸ਼ੀਏਟ ਕਰਨ ਦਾ ਫਰਜ਼ ਬਣਦਾ ਜਿਹੜਾ ਬੰਦਾ ਸਾਫ਼ ਸੁਥਰਾ। 22-23 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਦੂਜੇ ਸੂਏ। ਬਾਕੀ ਅਮਰੀਕਨ ਵਹਿੜ ਆ, ਜਾਤ ਵਾਲੀ ਆ, ਤੇ ਕੋਈ ਦੁੱਧ ਬਾਹਲਾ ਵੀ ਨਹੀਂ, ਜੇ ਸੇਵਾ ਕੀਤੀ ਹੋਊ ਤਾਂ ਅਗਲੇ ਨੇ ਦੇ ਵੀ ਦਿੱਤਾ ਹੋਊ, ਐਡਾ ਹੀ ਕੋਈ ਵੱਡੀ ਗੱਲ ਵੀ ਨਹੀਂ। ਪਰ ਬਾਈ ਕਹਿੰਦਾ ਆਪਾਂ 20 ਕਿਲੋ ਕਹਿ ਕੇ ਦੇਵਾਂਗੇ, ਕੋਈ ਵੀ ਭੈਣ ਭਰਾ ਜੇ।
ਠੰਡੀ ਭਲਾ ਹੀ ਬਹਿ ਜਾ।
ਲਓ ਜੀ, ਸੀਲ ਸਾਊ ਫੁੱਲ ਆ, ਲੇਵੇ ਤੇ ਨਾੜਾਂ ਨੂੜਾਂ ਵੇਖ ਲਓ।
ਚੀਪਾ ਹੀ ਮਾਰਦੀ ਆ ਹਜੇ ਚੀਜ਼ ਜਮਾ ਲੈ ਜਮਾ ਸਾਰੇ ਥਾਣਾ ਚ ਲੈ ਸਹਿਤ ਲੈ
ਹਾਂ, ਸਹਿਤ ਮਾਰਦੀ ਆ ਇਹ ਤਾਂ ਜਮਾ। ਹਾਂ, ਆਹ ਵੇਖ ਲੈ, ਮਖਿਆਲ ਮਾਰੀ ਜਾਂਦੀ ਆ ਇਹ ਤਾਂ ਜਮਾ।
ਲੈ ਚੁਆਈ ਚੂਈ ਸਾਰਾ ਕੁਛ ਇੱਕੋ ਠੰਡੀ ਜਮਾ ਸੀ।
ਸਹੀ ਆ। ਠੰਡੀ ਮਿੱਠੀ ਫੁੱਲ ਆ, ਕਿਉਂਕਿ ਸੂਈ ਹਜੇ ਹੁਣੇ ਆ, ਬੱਚੇ ਨੂੰ ਹਜੇ ਜਨਮ ਦਿੱਤਾ ਤੇ ਨਾਲ ਹੀ ਆਪਾਂ ਵੀਡੀਓ ਬਣਾਉਣੀ ਸਟਾਰਟ ਕਰਤੀ ਆ। 20 ਕਿਲੋ ਖੁੱਲਾ ਦੁੱਧ ਪਿਆ ਜੂ, ਦੁੱਧ 22-23 ਦਿੱਤਾ। ਬਾਕੀ ਭਰਾਵੋ ਅੱਗੇ ਸੇਵਾ ਸੰਭਾਲ ਤੇ ਡਿਪੈਂਡ ਕਰਦਾ ਅਗਲੇ ਦੇ, ਵੈੜ ਜਾਤ ਵਾਲੀ ਆ, ਬਰੀਡ ਵਾਲੀ ਆ, ਤੇ ਜੇ ਕੋਈ ਸੁਬਾਹ ਸ਼ਾਮ ਵਧੀਆ ਸੇਵਾ ਕਰੂਗਾ ਤੇ ਆਪੇ ਤੜਕੇ ਬਾਲਟੀ ਦੁੱਧ ਦੀ ਚੋਲੂ, ਹੱਥ ਨੇ ਚੋਲੂਗਾ। ਤੇ ਜੇ ਪੱਠੇ ਹੀ ਨਹੀਂ ਪਾਉਣੇ ਫੇਰ ਤਾਂ ਉੱਥੇ ਬਰੀਡ ਵਾਲਾ ਪਸ਼ੂ ਵੀ ਕੀ ਕਰੇ, ਭਾਵੇਂ ਦੇਸੀ ਪਸ਼ੂ ਵੀ ਕੀ ਕਰੇ, ਹਨਾ।
ਠੰਡੀ ਸੀਲ ਹੈ ਜਮਾ।
ਠੰਡੀ ਸੀਲ ਫੁੱਲ ਆ, ਮੋਟੇ ਮੋਟੇ ਥਣ, ਗੁਲਾਬੀ ਹੱਥ ਦੀ ਚਵਾਈ ਵਾਲੇ, ਫੋੜ ਸ਼ੰਕ ਭੋਰਾ ਆਵਣੀ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਮੁੱਲ ਤਾਂ ਭਲਾ 75 ਕਰਾ ਲਾ, ਆਪਾਂ 65 ਦੀ ਦੇ ਦੇ।
ਠੀਕ ਹੈ, ਮੁੱਲ ਬਾਈ ਕਹਿੰਦਾ ਭਾਵੇਂ 75 ਕਰਾ ਲਾ, ਆਪਾਂ 65 ਦੀ ਦੇ ਦੇਣੀ ਆ, ਤੇ ਛੋੜ ਛੱਪਾ ਹੋ ਜੂ। ਮਗਰ ਵੱਛੀ ਆ। ਦੁਬਾਰਾ ਵੇਖ ਲਓ, ਹਜੇ ਗਿੱਲੀ ਪਈ ਜਮਾਂ, ਕਿਉਂਕਿ ਸੂਈ ਹਜੇ ਹੁਣੇ ਆ।
ਹੁਣੇ 20 ਮਿੰਟ ਹੋਏ ਸਾਰੇ ਹੀ, 20 ਮਿੰਟ ਹੋਏ ਸੂਈ।
ਹੋਰ ਘੰਟੇ ਦੋਵਾਂ ਘੰਟੇ ਤੱਕ ਜੇਰ ਪੈ ਜੂ, ਜੇਰ ਦੀ ਬਾਈ ਵੀਡੀਓ ਬਣਾ ਲੂ। ਜਿਹਨੇ ਪੈਸੇ ਲਾਉਣੇ ਆ ਤੇ ਅਗਲੇ ਦਾ ਹੱਕ ਬਣਦਾ ਵੇਖਣ ਦਾ, ਤੇ ਉਹ ਅਗਲੇ ਨੂੰ WhatsApp ਤੇ ਵੀਡੀਓ ਸੈਂਡ ਕਰ ਦੂ ਸ਼ਰਮਾ, ਤੇ ਜਾਂ ਬਾਈ ਦੇ ਘਰੇ ਆ ਜਾਓ, ਬੱਠਲ 'ਚ ਪਾ ਕੇ ਰੱਖ ਲੂਗਾ ਅਗਲਾ, ਆਪਦੀ ਤਸੱਲੀ ਕਰ ਲੇ। ਦੁੱਧ 22-23 ਕਿਲੋ ਖੁੱਲਾ ਪਿਆ ਜੂ, ਇੰਨਾ ਖੁੱਲਾ ਦੁੱਧ ਦਿੱਤਾ ਦੂਜੇ ਸੂਏ, ਤੇ ਭਾਵੇਂ ਕੋਈ 20 ਮੰਨ ਕੇ ਸੌਦਾ ਕਰ ਲੇ, ਏਡੀ ਵਹਿੜ ਨੂੰ 20 ਕਿਲੋ ਦੁੱਧ ਬਾਹਲਾ ਨਹੀਂ, ਕਿਉਂਕਿ ਹੁਣ ਤਾਂ ਸਿਆਲਾਂ ਦੀ ਰੁੱਤ ਆ, ਇੰਨਾ ਦੁੱਧ ਤਾਂ ਚਲੋ ਗਰਮੀਆਂ 'ਚ ਵੀ ਵਹਿੜਾਂ ਨਾਰਮਲ ਡੱਬੀਆਂ ਪਿਆ ਦਿੰਦੀਆਂ, ਤੇ ਹੁਣ ਤਾਂ ਰੁੱਤ ਵੀ ਚਲੋ ਇਹਨਾਂ ਦੀ ਹੈ ਹਨਾ, ਆਰਾਮ ਨਾਲ ਹੀ ਦੁੱਧ ਪਿਆ ਦੇਣਾ। ਮੁੱਲ ਵੀ ਕੋਈ ਲੱਖ ਨਹੀਂ ਕਰ ਲਿਆ, 65 ਦੀ ਦੇ ਦੇਣੀ ਆ। ਜੈ ਜੀ ਭਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।